ਫਗਵਾੜਾ ਵਿਖੇ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ। ਜ਼ਖਮੀ ਵਿਅਕਤੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੀ ਬ੍ਰਦਰ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮਿੰਦਰ ਸਿੰਘ ਜੀ, JCI Gurminder Singh Nandra.
ਹਾਂ, ਗੁਰਮਿੰਦਰ ਸਿੰਘ ਜੀ, ਤੁਸੀਂ ਇੱਕ ਵਿਅਕਤੀ ਨੂੰ ਚੱਕ ਕੇ ਲਿਆਏ ਆ, ਕੀ ਕਿੱਥੇ ਐਕਸੀਡੈਂਟ ਹੋਇਆ ਸੀ?
ਹਾਂਜੀ, ਮੈਂ ਐਕਚੁਅਲੀ ਜਾ ਰਿਹਾ ਸੀਗਾ, JCI ਦੀ ਕੋਈ ਮੀਟਿੰਗ ਸੀ ਮੇਰੀ ਤੇ ਉਹਦੇ ਲਈ ਜਾ ਰਿਹਾ ਸੀਗਾ, ਤੇ ਜਦੋਂ ਮੈਂ JCT ਵਾਲਾ ਪੁਲ ਚੜ੍ਹਿਆ ਜੀ, ਤੇ ਉਹਦੇ ਪੁਲ ਚੜ੍ਹਦਿਆਂ ਸਾਰ ਹੀ ਇਹ ਬੰਦਾ ਪਿਆ ਸੀਗਾ ਜੀ, ਮਤਲਬ ਕਾਫੀ ਖਸਤਾ ਹਾਲਤ ਵਿੱਚ, ਤੇ ਗੱਡੀਆਂ ਰੋਕ ਰਹੇ ਸੀ ਕਾਫੀ, ਉਹਦੇ ਆਲੇ ਦੁਆਲੇ ਖੜ੍ਹੇ ਸੀਗੇ, ਉਹਨੂੰ ਦੇਖ ਰਹੇ ਸੀਗੇ ਜਾਂ ਵੀਡੀਓ ਬਣਾ ਰਹੇ ਸੀ। ਬਸ ਇੰਨਾ ਸੀ ਉਹਨਾਂ ਦੇ ਜਿਗਰਾ ਕਿ ਬਸ ਵੀਡੀਓ ਬਣਾ ਰਹੇ ਸੀ ਜਾਂ ਖੜ੍ਹਾ ਦੇਖ ਰਹੇ ਸੀ ਬੰਦੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਉਹਨੂੰ ਕਿ ਟੈਂਪੂ 'ਚ ਪਾ ਕੇ ਲੈ ਜਾਓ ਜਾਂ ਗੱਡੀ 'ਚ ਪਾ ਕੇ ਲੈ ਜਾਓ। ਉਹ ਵੀ ਹਿੱਟ ਐਂਡ ਰਨ ਕੇਸ ਆ, ਉੱਥੇ ਦੇ ਬੰਦਿਆਂ ਵੱਲੋਂ ਹੀ ਮਤਲਬ ਸੁਣਨੀ ਗੱਲ ਆਈ ਵੀ ਹਾਂਜੀ, ਹਿੱਟ ਐਂਡ ਰਨ ਕੇਸ ਆ, ਕੋਈ ਫੋਰਚੂਨਰ ਵਾਲਾ ਮਾਰ ਕੇ ਭੱਜ ਗਿਆ ਜੀ।
ਕਿਸੇ ਨਾਲ ਹਿੱਟ ਹੋ ਗਿਆ।
ਉਸ ਤੋਂ ਬਾਅਦ ਫਿਰ ਮੈਂ ਪਹੁੰਚਿਆ ਜੀ, ਮੈਂ ਜਿੱਦੇ ਦੇਖਿਆ ਫਿਰ ਪਹੁੰਚ ਕੇ ਤਾਂ ਮੈਂ ਗੱਡੀ 'ਚ ਪਾ ਕੇ ਤੇ ਬੰਦੇ ਨੂੰ ਲੈ ਆਇਆ ਜੀ।
ਚਲੋ, ਬਹੁਤ ਚੰਗੀ ਗੱਲ ਹੈ ਤੁਸੀਂ ਲੈ ਕੇ ਆਏ ਆ। ਕੁਛ ਇਹਦਾ ਪਤਾ ਲੱਗਾ ਵੀ ਕੌਣ ਹੈ, ਕਿੱਥੇ ਦਾ ਨਹੀਂ?
ਨਹੀਂ ਜੀ, ਇਹਦੀ ਜੇਬ ਵੀ ਚੈੱਕ ਕੀਤੀ, ਉੱਥੇ ਵੀ ਕੋਈ ਮੋਟਰਸਾਈਕਲ, ਕੋਈ ਸਾਈਕਲ ਨਹੀਂ ਸੀਗਾ ਤੇ ਬੰਦੇ ਦੀ ਜੇਬਾਂ 'ਚੋਂ ਕੁਝ ਵੀ ਨਹੀਂ ਸਾਨੂੰ ਮਿਲਿਆ ਜੀ।
ਜਿੱਦਾਂ ਛੋਟੇ ਵੀ ਤੁਸੀਂ ਲੈ ਕੇ ਆਏ ਆ, ਆਮ ਲੋਕਾਂ ਬਹੁਤ ਡਰਦੇ ਹੈਲਪ ਕਰਨ ਤੋਂ, ਕੀ ਕਹਿਣਾ ਚਾਹੁੰਦੇ?
ਹਾਂਜੀ। ਆਮ ਲੋਕਾਂ ਨੂੰ ਜੀ ਇਹੀ ਆ ਸਾਡੀ ਦਰਖਾਸਤ ਵੀ ਆ, ਚਾਹੇ ਤੁਸੀਂ ਇੱਕ ਇਨਸਾਨੀਅਤ ਦੇ ਨਾਤੇ ਆਪਾਂ, ਮੈਂ ਸਿੱਖ ਆ ਜਾਂ ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਇਸ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਇਸ ਬੰਦੇ ਨੂੰ ਲੈ ਆਉਂਦੇ ਨਾ, ਬੰਦਾ ਬਚ ਜਾਣਾ ਸੀ। ਪਰ ਮੈਨੂੰ ਪਤਾ ਮੈਂ ਕਿੱਦਾਂ ਇਹ ਲੈ ਕੇ ਆਇਆ ਹਾਂ ਜੀ, ਠੀਕ ਆ। ਗੱਡੀ ਦੇ ਹੌਰਨ ਤੇ ਹੱਥ ਰੱਖਿਆ ਮੈਂ, ਲਾਈਟਾਂ ਮਾਰੀਆਂ, ਕੋਈ ਪਾਸੇ ਹੀ ਨਹੀਂ ਹੋਇਆ, ਕੋਈ ਸਾਈਡ ਦੇਣ ਨੂੰ ਨਹੀਂ।
ਅੰਦਰ ਗੱਲ ਵੀ ਕਰਦੇ ਸੀ ਵੀ ਲੋਕੀ ਸਾਈਡ ਦੇਣ ਤੋਂ ਵੀ।
ਲੋਕੀ ਸਾਈਡ ਦੇਣ ਤੋਂ ਮਤਲਬ ਪਤਾ ਨਹੀਂ ਕਿਉਂ ਝਿਜਕਦੇ ਆ, ਜਾਂ ਮੈਂ ਹੌਰਨ ਤੇ ਹੱਥ ਰੱਖਾਂ, ਲੋਕਾਂ ਨੂੰ ਲੱਗਦਾ ਮੈਂ ਚੌੜ ਕਰਦਾ ਪਿਆ ਹਨਾ, ਕਿ ਮੈਨੂੰ ਜ਼ਿਆਦਾ ਕਾਹਲੀ ਆ, ਮੈਂ ਜਾ ਕੇ ਅੱਗ ਬੁਝਾਉਣੀ, ਅੱਗ ਬੁਝਾਉਣੀ ਆ ਜੀ। ਬੰਦਾ ਜੇ ਬਚ ਜਾਂਦਾ, 2 ਮਿੰਟ ਪਹਿਲਾਂ ਲੈ ਕੇ ਆ ਜਾਂਦਾ ਤਾਂ ਬੰਦਾ ਬਚ ਜਾਣਾ ਸੀ।
ਮਤਲਬ ਤੁਹਾਨੂੰ ਮਨ ਤੁਹਾਡਾ ਭਰ ਆਇਆ, ਮਤਲਬ ਵੀ ਲੋਕਾਂ 'ਚ ਇਨਸਾਨੀਅਤ ਨਹੀਂ ਹੈ ਹੈਗੀ।
ਇਨਸਾਨੀਅਤ ਦੀ ਕੀਮਤ ਇੰਨੀ ਕੁ ਆ ਬਸ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਵਿਅਕਤੀ ਰੋਡ ਸਾਈਡ ਐਕਸੀਡੈਂਟ ਆਪਣੇ ਕੋਲ ਹੋਇਆ?
ਹਾਂਜੀ, ਸਾਡੇ ਕੋਲ ਇੱਕ ਅਨਨੋਨ ਪਰਸਨ ਲਿਆਂਦਾ ਗਿਆ ਹੈ ਜੋ ਕਿ alleged history road side accident ਦੀ ਹੈ। ਪੇਸ਼ੈਂਟ ਦੇ ਕਾਫੀ ਹੈਡ ਇੰਜਰੀ ਹੈ ਤੇ ਨਾਲ ਕੰਨ ਦੇ ਵਿੱਚੋਂ ਵੀ ਬਲੀਡ ਹੈ। ਫਿਲਹਾਲ ਦੀ ਘੜੀ ਪੇਸ਼ੈਂਟ ਨੂੰ ਅਸੀਂ ਫਸਟ ਏਡ ਦੇ ਕੇ ਉਹਨੂੰ ਐਡਮਿਟ ਕਰ ਲਿਆ ਹੈ ਤੇ ਪੇਸ਼ੈਂਟ ਨੂੰ ਅਸੀਂ ਸਟੇਬਲ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹਨੂੰ ਲੈ ਕੇ ਕੌਣ ਆਇਆ ਸੀ?
ਕੋਈ ਅਨਨੋਨ ਲੈ ਕੇ ਆਏ ਸੀਗੇ, ਉਹਨਾਂ ਨੇ ਜਸਟ ਰੋਡ ਦੇ ਉੱਤੇ ਦੇਖਿਆ ਤੇ ਉਹਨਾਂ ਨੂੰ ਉਠਾ ਕੇ ਗੱਡੀ ਦੇ ਵਿੱਚ ਲਿਆ।
ਤੇ ਪੇਸ਼ੈਂਟ ਕਿੱਦਾਂ ਲੱਗਦਾ ਮੌਕੇ ਤੇ, ਕੀ ਕੰਡੀਸ਼ਨ ਹੈ ਉਹਦੀ?
ਕਾਫੀ ਸੀਰੀਅਸ ਕੰਡੀਸ਼ਨ ਹੈ ਪੇਸ਼ੈਂਟ।
ਇਹਦੀ ਕੋਈ ਪਛਾਣ ਵਗੈਰਾ ਹੋਈ ਮੌਕੇ ਤੇ?
ਨਹੀਂ, ਹਜੇ ਕੁਝ ਨਹੀਂ ਹੋਈ ਹੈਗੀ ਕਿਉਂਕਿ ਪੇਸ਼ੈਂਟ ਵੱਲੋਂ ਕੋਈ ਵੀ ਪਾਰਟਿਕੂਲਰਸ ਨਹੀਂ ਮਿਲੇ ਹੈ, ਕੋਈ ਆਈਡੀ ਕਾਰਡਸ ਨਹੀਂ ਮਿਲੇ ਹੈ ਸਾਨੂੰ।
ਤੇ ਕੀ ਤੁਹਾਡੇ ਵੱਲੋਂ ਪੁਲਿਸ ਇਨਫੋਰਮੇਸ਼ਨ?
ਹਾਂਜੀ, ਦੇ ਦਿੱਤੀ ਹੈ।